ਨਵਜੋਤ ਸਿੱਧੂ ਨਾਲ ਬੜਾ ਵੱਡਾ ਪੁੰਨ ਖੱਟ ਗਿਆ ਤੇ ਹੁਣ ਵਾਰੀ ਤੁਹਾਡੀ ਆ, ਤੇ ਤੁਸੀਂ ਵੀ ਨਵਜੋਤ ਸਿੱਧੂ ਦੀਆਂ ਗੱਲਾਂ ਤੇ ਅੱਜ ਵਾਲੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਸ਼ੇਅਰ ਕਰਕੇ ਪੁੰਨ ਖੱਟ ਸਕਦੇ ਹੋ, ਕਿਸੇ ਦੀ ਜਾਨ ਬਚਾ ਸਕਦੇ ਹੋ। ਨਵਜੋਤ ਸਿੱਧੂ ਦੇ ਮਗਰ ਸਾਰੀ ਡਾਕਟਰਾਂ ਦੀ ਲੌਬੀ ਇਕੱਠੀ ਹੋ ਕੇ ਪੈ ਗਈ ਤੇ ਦੋ ਸੌ ਬਾਹਠ ਡਾਕਟਰਾਂ ਨੇ ਸਾਈਨ ਕਰਕੇ ਇੱਕ ਚਿੱਠੀ ਜਾਰੀ ਕੀਤੀ ਹੈ। ਕਹਿੰਦੇ ਨਵਜੋਤ ਸਿੱਧੂ ਕੀ ਆ, ਫਾਲਤੂ ਕਹਿੰਦੇ ਬੋਲ ਰਿਹਾ। ਜਿਹੜੀ ਉਹਨੇ ਕੈਂਸਰ ਤੋਂ ਬਚਣ ਦਾ ਤਰੀਕਾ ਕਹਿੰਦੇ ਦੱਸਿਆ, ਉਹ ਸਾਇੰਟੀਫਿਕ ਹੈ ਨਹੀਂ, ਨਾ ਹੀ ਕਿਤੇ ਅਪਰੂਵ ਹੈਗਾ। ਕਹਿੰਦੇ ਉਹ ਗਲਤ ਤਰੀਕਾ। ਉਹ ਤਰੀਕਾ ਗਲਤ ਨਹੀਂ, ਪਰ ਹਾਂ ਅਧੂਰਾ ਜ਼ਰੂਰ ਹੈਗਾ, ਪਰ ਉਹਦੀਆਂ ਅਧੂਰੀਆਂ ਗੱਲਾਂ ਨੂੰ ਅੱਜ ਪੂਰਾ ਜ਼ਰੂਰ ਕਰੂ, ਕਿਉਂਕਿ ਅਸੀਂ ਵੀ ਆਪਦਾ ਕੈਂਸਰ ਦੇ ਨਾਲ ਗਵਾ ਲਿਆ ਪਿੱਛੇ ਜਿਹੇ। ਹੋਰ ਬੰਦਾ ਕੀ ਆਪਣਿਆਂ ਦੀ ਜਾਨ ਨਾ ਗਵਾਵੇ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਅੱਜ ਦੀਆਂ ਗੱਲਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨਵਜੋਤ ਸਿੱਧੂ ਦੇ ਪਹਿਲਾਂ ਤਾਂ ਪਰਿਵਾਰ ਨੂੰ ਵਧਾਈਆਂ ਨੇ ਕਿ ਉਹ ਕੈਂਸਰ ਦੇ ਖਿਲਾਫ ਇੱਕ ਜੰਗ ਲੜਿਆ, ਪੂਰਾ ਪਰਿਵਾਰ ਲੜਿਆ ਤੇ ਉਹ ਜੰਗ 'ਚ ਜਿੱਤ ਵੀ ਹਾਸਲ ਕੀਤੀ ਆ। ਤੇ ਦੂਜਾ ਵੱਡਾ ਜਿਹੜਾ ਕੀ ਉਹਨੇ ਪੁੰਨ ਖੱਟਿਆ, ਉਹਨੇ ਪੂਰੇ ਮੀਡੀਆ ਦੇ ਮੁਖਾਤਬ ਹੋ ਕੇ ਕੀ ਆ ਉਹਨੇ ਅਸਲੀਅਤ ਦੱਸੀ ਆ ਕਿ ਕੈਂਸਰ ਹੈ ਕਿੱਡੀ ਖਤਰਨਾਕ ਚੀਜ਼, ਕਿਉਂਕਿ ਇਹਦੇ ਡਰ ਨੇ ਸਾਡੇ ਕੀ ਆ ਲੋਕਾਂ ਦੀ ਜਾਨ ਲੈ ਲਈ। ਤੇ ਅੱਜ ਦੀ ਪੋਸਟ ਕੀ ਆ ਤੁਹਾਡਾ ਕੈਂਸਰ ਪ੍ਰਤੀ ਡਰ ਜ਼ਰੂਰ ਕੱਢ ਦੂ, ਪਰ ਅਵੇਅਰਨੈਸ ਦੀ ਘਾਟ ਆ। ਹੁਣ ਜਿਹੜਾ ਡਾਕਟਰ ਪਰਮੇਸ਼ ਆ ਨਾ, ਟਾਟਾ ਕੈਂਸਰ ਕੇਅਰ ਵਾਲਾ, ਉਹਨੇ ਸਪੈਸ਼ਲ ਕੀ ਆ ਸਾਰੇ ਪੁਰਾਣੇ ਡਾਕਟਰ ਵੀ ਇਕੱਠੇ ਕਰ ਲਏ, ਸਾਰਿਆਂ ਨੂੰ ਕੀ ਆ ਇਕੱਠੇ ਕਰਕੇ ਉਹ ਕਹਿੰਦਾ ਹਲੇ ਤਾਂ ਅਸੀਂ ਲੇਟ ਹੋ ਗਏ, ਕਹਿੰਦਾ ਅਸੀਂ ਪਹਿਲਾਂ ਕਹਿਣਾ ਸੀਗਾ ਵੀ ਨਵਜੋਤ ਸਿੱਧੂ ਜਿਹੜੀਆਂ ਗੱਲਾਂ ਕਹਿੰਦਾ ਕਹਿੰਦਾ ਉਹ ਗਲਤ ਗੱਲਾਂ ਨੇ। ਜਿਹੜੇ ਬੰਦੇ ਦੀ ਘਰ ਵਾਲੀ ਨੂੰ ਕਹਿਤਾ ਹੋਵੇ ਵੀ ਪੰਜ ਪਰਸੈਂਟ ਤੋਂ ਵੀ ਘੱਟ ਚਾਂਸ ਬਚਣ ਦੇ ਹੈਗੇ ਆ, ਤੇ ਉਹਦੀ ਵਾਈਫ ਦਾ ਉਹੀ ਇਲਾਜ ਹੋਇਆ ਜਿਹੜਾ ਕੀ ਆ ਹਜ਼ਾਰਾਂ ਲੱਖਾਂ ਲੋਕਾਂ ਦਾ ਹੁੰਦਾ, ਪਰ ਫਿਰ ਵੀ ਉਹ ਬੰਦਾ ਕੀ ਆ ਸਕਸੈਸਫੁਲੀ ਉੱਥੋਂ ਵਾਪਸ ਆਉਂਦੇ ਆ, ਫੋਰਥ ਸਟੇਜ ਦੇ ਕੈਂਸਰ ਚੋਂ ਬਚ ਕੇ ਆਏ ਆ। ਤਾਂ ਜਿਹੜਾ ਉਹਨੇ ਐਕਸਟਰਾ ਐਫਰਟ ਲਾਇਆ, ਉਹਦੀ ਜੇ ਲੋਕਾਂ ਨਾਲ ਗੱਲ ਕਰ ਲਈ ਵੀ ਜਿਹੜਾ ਅਸੀਂ ਭਾਈ ਹੋਰ ਕੀ ਕੁਝ ਕੀਤਾ ਚਾਲੀ ਦਿਨਾਂ ਦੇ ਵਿੱਚ, ਅਸੀਂ ਜਿਹੜਾ ਕੀ ਆ ਫੂਡ ਚਾਰਟ ਜਿਹੜਾ ਅਸੀਂ ਫੋਲੋ ਕੀਤਾ, ਉਹਦੀ ਗੱਲ ਕੀਤੀ ਆ ਵੀ ਖਾਧਾ ਕੀ ਆ। ਹੁਣ ਇੱਕ ਗੱਲ ਕਹੀ ਆ, ਕਹਿੰਦਾ ਤੁਸੀਂ ਘਰ ਦੇ ਵਿੱਚੋਂ ਸਸਤੀਆਂ ਚੀਜ਼ਾਂ ਦੇ ਨਾਲ ਵੀ ਕੈਂਸਰ ਤੋਂ ਬਚ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਦੱਸ ਦਿੰਦਾ ਕਿ ਠੀਕ ਹੈ, ਐਲੋਪੈਥੀ ਦਾ ਇਲਾਜ ਜ਼ਰੂਰੀ ਆ, ਜਿਵੇਂ ਇਲਾਜ ਨਾਲੋਂ ਪਰਹੇਜ਼ ਚੰਗਾ ਵਾ। ਸਭ ਤੋਂ ਪਹਿਲਾਂ ਤਾਂ ਅਸੀਂ ਕੈਂਸਰ ਤੋਂ ਬਚ ਕਿਵੇਂ ਸਕਦੇ ਹਾਂ? ਅਸੀਂ ਆਪਣੀਆਂ ਖਾਣ ਦੀਆਂ ਆਦਤਾਂ ਹੀ ਬਦਲ ਲਈਏ, ਅਸੀਂ ਕੈਂਸਰ ਤੋਂ ਬਚ ਸਕਦੇ ਹਾਂ। ਸਾਡੇ ਸਰੀਰ 'ਚ ਬਹੱਤਰ ਪਰਸੈਂਟ ਕੀ ਆ ਪਾਣੀ ਦਾ ਬਣਿਆ ਹੋਇਆ ਸਰੀਰ ਆ ਜੀ, ਤੇ ਪਾਣੀ ਅਸੀਂ ਸਭ ਤੋਂ ਵੱਧ ਕੀ ਆ ਐਸਿਡਿਕ ਪੀਂਦੇ ਆ। ਸਾਡੀ ਬਾਡੀ ਜਦੋਂ ਐਸਿਡਿਕ ਹੋ ਜਾਂਦੀ ਨਾ, ਤੇਜ਼ਾਬੀ ਜਦੋਂ ਸਾਡਾ ਸਰੀਰ ਬਣ ਜਾਂਦਾ, ਤਾਂ ਸਭ ਤੋਂ ਵੱਧ ਕੈਂਸਰ ਦੇ ਚਾਂਸ ਹੀ ਕੀ ਐਸਿਡਿਕ ਸਰੀਰ 'ਚ ਬਣਦੇ ਆ, ਤੇਜ਼ਾਬੀ ਸਰੀਰ ਦੇ ਵਿੱਚ ਬਣਦੇ ਆ। ਤੇ ਕਰਨਾ ਕੀ ਆ? ਸਿਰਫ ਸਰੀਰ ਨੂੰ ਅਲਕਲਾਈਨ ਕਰਨਾ। ਤੇ ਹੋਊਗਾ ਕਿਵੇਂ? ਉਹ ਅਲਕਲਾਈਨ ਪਾਣੀ ਦੇ ਨਾਲ ਹੋਊਗਾ। ਜਿੰਨਾ ਅਸੀਂ ਆਰਓਆਂ ਦਾ ਪਾਣੀ ਪੀ ਜਾਂਦੇ ਆ, ਉਹ ਸਾਰੇ ਸਾਡੇ ਕੀ ਆ ਜਿਹੜੀ ਸਰੀਰ ਆ ਉਹਨੂੰ ਕੀ ਐਸਿਡਿਕ ਬਣਾਈ ਜਾਂਦੇ, ਕਿਉਂਕਿ ਅਸੀਂ ਤੇਜ਼ਾਬੀ ਪਾਣੀ ਪੀ ਜਾਂਦੇ ਆ। ਤੇ ਜੇ ਅਸੀਂ ਪੀਐਚ ਲੈਵਲ ਸੱਤ ਤੋਂ ਉੱਪਰਲਾ ਪਾਣੀ ਪੀਣ ਲੱਗ ਜਾਈਏ ਨਾ, ਸਾਡਾ ਮੈਂ ਕਹਿਣਾ ਸਰੀਰ ਦੇ ਵਿੱਚੋਂ ਕੈਂਸਰ ਸੈੱਲ ਵੈਸੇ ਕੀ ਆ ਖਤਮ ਹੋ ਜਾਂਦੇ ਆ। ਹੁਣ ਜਿਹੜੀ ਇਨਫਲੇਮੇਸ਼ਨ ਹੈਗੀ ਆ ਸਰੀਰ ਦੇ ਅੰਦਰ, ਸੋਜਸ਼ ਵੀ ਹੋ ਜਾਂਦੀ ਆ, ਤੇ ਜਿਹੜੇ ਸੈੱਲ ਬਣਦੇ ਕਿਵੇਂ ਆ, ਉਹਦਾ ਸਭ ਤੋਂ ਵੱਡਾ ਸਾਡਾ ਡਾਈਟ ਆ। ਅਸੀਂ ਖਾਂਦੇ ਕੀ ਆ? ਜਿਹੜਾ ਗਲੂਟਨ ਖਾਈ ਜਾਂਦੇ ਆ, ਕਣਕ ਸਭ ਤੋਂ ਵੱਡਾ ਕਾਰਨ ਆ, ਜਿਹੜੇ ਕਾਰਬੋਹਾਈਡਰੇਟ ਕੀ ਆ ਲਈ ਜਾਂਦੇ ਆ, ਸ਼ੂਗਰ ਸਭ ਤੋਂ ਵੱਡਾ ਕੀ ਆ ਇਹਦਾ ਕਾਰਨ ਆ, ਦੁੱਧ ਹੋ ਗਿਆ, ਮੈਦਾ ਹੋ ਗਿਆ, ਸਾਡਾ ਰਿਫਾਈਨਡ ਜਿਹੜਾ ਸਾਨੂੰ ਕੀ ਆ ਐਡ ਦੇ ਦੇ ਕੇ ਕੀ ਆ ਖਾਣ ਲਾਇਆ ਸੀ, ਲਾਹਨਤਾਂ ਸਾਡੀਆਂ ਸਰਕਾਰਾਂ ਦੇ।
ਜਿਨ੍ਹਾਂ ਨੂੰ ਇਹ ਬੈਨ ਕਰਨੇ ਚਾਹੀਦੇ ਸੀ ਰਿਫਾਈਨਡ। ਮੈਂ ਕਹਿੰਦਾ ਰਿਫਾਈਨਡ ਕੀ ਆ, ਸਾਡੇ ਮੁਲਕ ਚੋਂ ਬੈਨ ਹੋ ਜੇ, ਸਾਡੀ ਸਰੋਂ ਦਾ ਮੁੱਲ ਵੀ ਪੈ ਜੇ ਓਏ, ਸਾਡੇ ਤਿਲਾਂ ਦਾ ਫੁੱਲ ਮੁੱਲ ਵੀ ਪੈ ਜੇ, ਮੂੰਗਫਲੀ ਦਾ ਮੁੱਲ ਪੈ ਜੇ। ਤੇ ਸਭ ਤੋਂ ਚੰਗਾ ਤੇਲ ਕਿਹਾ ਕਿਹੜਾ ਕਿਹਾ ਜਾਂਦਾ? ਨਵਜੋਤ ਸਿੱਧੂ ਨੂੰ ਵੀ ਕਿਹਾ ਸੀ, ਓਲਿਵ ਆਇਲ ਕਿਹਾ ਜਾਂਦਾ, ਰਿੰਡਾਂ ਦਾ ਤੇਲ, ਅਸੀਂ ਰਿੰਡ ਦਾ ਤੇਲ ਕਹਿ ਦਿੰਦੇ ਆ, ਸਭ ਤੋਂ ਚੰਗਾ। ਫਿਰ ਮੂੰਗਫਲੀ ਦਾ ਤੇਲ ਕੀ ਆ, ਉਹ ਵੀ ਚੰਗਾ ਮੰਨਿਆ ਜਾਂਦਾ। ਤੇ ਫਿਰ ਸਰੋਂ ਦਾ ਤੇਲ ਆ ਜਾਂਦਾ, ਕੱਚੀ ਘਣੀ ਦਾ ਜਿਹੜਾ ਤੇਲ ਕਹਿ ਦਿੰਦੇ ਆ। ਪਰ ਸਾਨੂੰ ਜਾਣਬੁੱਝ ਕੇ ਡਾਲਡੇ ਤੇ ਲਾਇਆ ਗਿਆ ਸੀ ਤੇ ਸਾਡੀਆਂ ਸਰਕਾਰਾਂ ਨੇ ਬੈਨ ਕਿਉਂ ਨਾ ਕੀਤਾ ਬਈ? ਤੇ ਹਾਲਾਂਕਿ ਸਰਕਾਰ ਵਾਲਿਆਂ ਦੇ ਵੀ ਕੀ ਆ, ਬਾਦਲ ਦੀ ਘਰ ਵਾਲੀ ਵੀ ਕੈਂਸਰ ਨਾਲ ਹੀ ਮਰੀ ਆ, ਆਪਾਂ ਸਾਰੇ ਬਿਹਤਰ ਜਾਣਦੇ ਆ। ਇੰਦਰਜੀਤ ਜੀਰੇ ਵਰਗੇ, ਹਰਚਰਨ ਬਰਾੜ ਵਰਗੇ ਜਿਹੜੇ ਹੈਗੇ ਆ, ਇਹ ਸਾਰੇ ਲੋਕ ਕੈਂਸਰ ਨਾਲ ਹੀ ਮਰਦੇ ਆ। ਨਾਲ ਕੱਚੀ ਹਲਦੀ ਲੈ ਲੈਂਦੇ ਸੀ, ਲਸਣ ਲੈ ਲੈਂਦੇ ਸੀ, ਤੇ ਉਸ ਤੋਂ ਬਾਅਦ ਕਹਿੰਦੇ ਕੀ ਆ, ਥੋੜਾ ਰੁੱਕ ਕੇ ਫਿਰ ਸੇਬ ਦਾ ਸਿਰਕਾ ਕੀ ਆ ਪਾ ਕੇ ਪੀ ਲੈਂਦੇ ਸੀ ਪਾਣੀ 'ਚ। ਤੇ ਦਿਨ 'ਚ ਕਹਿੰਦੇ ਨਿੰਮ ਦੇ ਦਸ ਬਾਰਾਂ ਪੱਤੇ ਆ ਜਿਹੜੇ ਉਹ ਚੱਬ ਲਓ ਬੇਸ਼ੱਕ, ਠੀਕ ਹੈ, ਬੇਸ਼ੱਕ ਕੀ ਆ ਉਹਨਾਂ ਨੂੰ ਰਗੜ ਕੇ ਪੇਸਟ ਬਣਾ ਕੇ ਲੈ ਲਓ, ਤੁਲਸੀ ਦੇ ਪੱਤੇ ਲੈ ਲਓ, ਪਾਲਕ ਲੈ ਲਓ। ਹੁਣ ਨਵਜੋਤ ਸਿੱਧੂ ਨੂੰ ਵੀ ਇਹੀ ਗੱਲ ਕਹੀ ਸੀ, ਕੌੜੇ ਤੇ ਜਿਹੜੇ ਖੱਟੀਆਂ ਚੀਜ਼ਾਂ ਖਾਓ। ਸਭ ਤੋਂ ਵੱਧ ਕੀ ਆ, ਜਿਹੜੇ ਸਿਟਰਸ ਫਰੂਟ ਆਪਾਂ ਕਹਿ ਦਿੰਦੇ ਆ, ਸੰਤਰਾ ਹੋ ਗਿਆ, ਇਹ ਤੁਸੀਂ ਖਾ ਸਕਦੇ ਹੋ, ਨਿੰਬੂ ਹੋ ਗਿਆ, ਮਸੰਮੀ ਹੋ ਗਈ। ਤੇ ਕਹਿੰਦੇ ਸੀ ਕਿ ਸਪੈਸ਼ਲ ਚਾਹ ਦੀ ਵੀ ਜਿਹੜੀ ਗੱਲ ਕੀਤੀ ਸੀ, ਉਹ ਚ ਕੀ ਪਾਉਂਦੇ ਸੀ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਪਾ ਕੇ ਪੀਂਦੇ ਸੀ? ਦਾਲਚੀਨੀ ਹੋ ਗਈ, ਕਾਲੀ ਮਿਰਚ ਹੋ ਗਈ, ਲੌਂਗ ਹੋ ਗਏ, ਇਲਾਇਚੀ ਹੋ ਗਈ ਛੋਟੀ, ਲੌਕੀ ਦਾ ਕੱਦੂ ਦਾ ਅਸੀਂ ਕੀ ਕਹਿ ਦਿੰਦੇ ਜਿਹੜੀ ਆਪਾਂ ਅੱਲ ਕਹਿ ਦਿੰਦੇ ਆ, ਅੱਲ ਦਾ, ਅਨਾਰ ਦਾ ਜੂਸ ਲੈ ਲਓ। ਤੇ ਅੱਜ ਕੱਲ ਸਸਤਾ, ਸਭ ਤੋਂ ਸਸਤੀ ਕੀ ਆ, ਗਾਜਰ ਸਸਤੀ ਆ, ਚੁਕੰਦਰ ਸਸਤੀ ਆ ਤੇ ਔਲਾ। ਇਹ ਤਿੰਨੇ ਚੀਜ਼ਾਂ ਨੂੰ ਕੀ ਆ, ਇਹਨਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਦਾ ਕੀ ਆ ਜੂਸ ਕੱਢ ਲਓ, ਇਹਨਾਂ ਦਾ ਜੂਸ ਪੀ ਲਓ। ਤੇ ਨਟਸ ਕਹੇ ਆ, ਨਟਸ ਕੀ ਆਪਾਂ ਸਾਰੇ ਜਾਣਦੇ ਆ, ਅਖਰੋਟ ਆ, ਬਦਾਮ ਆ, ਪਿਸਤੇ ਆ, ਅਲਸੀ ਲੈ ਲਓ, ਪੰਪਕਿਨ ਸੀਡ ਲੈ ਲਓ, ਕਾਜੂ ਲੈ ਲਓ। ਇਹ ਚੀਜ਼ਾਂ ਵੀ ਕਹਿੰਦੇ ਕੈਂਸਰ 'ਚ ਕੀ ਆ ਬੜਾ ਕੰਮ ਕਰਦੇ ਆ, ਕਿਉਂਕਿ ਐਂਟੀਆਕਸੀਡੈਂਟ ਨੇ ਇਹ। ਇੱਕ ਨਵਜੋਤ ਸਿੱਧੂ ਨੇ ਸ਼ਬਦ ਵਰਤਿਆ ਸੀ ਕਿਨੋਆ ਦਾ, ਕਹਿੰਦਾ ਕੀ ਆ ਆਟਾ ਵਰਤੋ ਜਾਂ ਬਦਾਮ ਦਾ ਆਟਾ, ਠੀਕ ਆ। ਬਦਾਮ ਦਾ ਆਟਾ ਕਹਿੰਦੇ ਮਹਿੰਗਾ, ਕਿਨੋਆ ਦਾ ਆਟਾ ਕਿਹਾ ਸੀ। ਹੁਣ ਕਿਨੋਆ ਹੁੰਦਾ ਕੀ ਆ, ਸੌਖੀ ਭਾਸ਼ਾ ਸਮਝੀਏ ਤਾਂ ਦੋਸਤੋ ਬਾਥੂ ਦਾ ਆਟਾ ਹੁੰਦਾ। ਤੇ ਬਾਥੂ ਜਿਹੜਾ ਕਣਕ 'ਚ ਹੋ ਜਾਂਦਾ, ਜਿਹਦੇ ਤੋਂ ਅਸੀਂ ਕੀ ਆ ਆਮ ਹੀ ਸਪਰੇਅ ਛਿੜਕ ਕੇ ਕੀ ਆ ਮਾਰਦੇ ਆ ਕਣਕਾਂ ਦੇ ਵਿੱਚੋਂ ਬਾਥੂ। ਅਸੀਂ ਕਿਆਰਾ ਆਪਦਾ ਬਾਥੂ ਦਾ ਬੀਜ ਕੇ ਜੇ ਉਹਦਾ ਆਟਾ ਬਣਾ ਲਈਏ ਨਾ, ਕੈਂਸਰ ਦਾ ਸਭ ਤੋਂ ਕੀ ਆ ਚੰਗਾ ਮੱਕ ਉਹਦੇ ਵਾਸਤੇ ਮੰਨਿਆ ਜਾਂਦਾ। ਬਾਥੂ ਤੋਂ ਵੀ ਚੰਗਾ ਐਂਟੀਆਕਸੀਡੈਂਟ ਕਿਹੜਾ? ਜਵਾਰ ਤੇ ਬਾਜਰੇ ਦਾ ਆਟਾ। ਚਾਹੇ ਜਵਾਰ ਦਾ ਆਟਾ ਲੈ ਲਓ, ਬਾਜਰੇ ਦਾ ਆਟਾ ਲੈ ਲਓ, ਇਸ ਆਟੇ ਦੀ ਰੋਟੀ ਖਾਓਗੇ, ਇਹ ਵੀ ਕੈਂਸਰ ਦੇ ਵਿੱਚ ਕੀ ਆ ਬੜਾ ਕੰਮ ਆਉਂਦੀ ਆ। ਨਵਜੋਤ ਸਿੱਧੂ ਨੇ ਜਿਹੜਾ ਡਾਈਟ ਪਲਾਨ ਦੱਸਿਆ, ਉਸ ਤੋਂ ਬਿਨਾਂ ਦੋਸਤੋ ਕੱਲੇ ਨਿੰਮ ਦੇ ਪੱਤੇ ਨਹੀਂ, ਤੁਸੀਂ ਬੇਰੀ ਦੇ ਪੱਤੇ ਵੀ ਕੀ ਆ ਯੂਜ਼ ਕਰ ਸਕਦੇ ਹੋ, ਇਹ ਐਂਟੀ ਇਨਫਲੇਮੇਟਰੀ ਹੈਗੇ ਆ। ਟਾਹਲੀ ਦੇ ਪੱਤੇ ਵੀ ਯੂਜ਼ ਕਰ ਸਕਦੇ ਹੋ, ਕੱਚੀ ਹਲਦੀ, ਲਸਣ ਵੀ ਹੋ ਗਿਆ। ਬਾਕੀ ਕੀ ਆ ਚਾਰਟ ਦੇ ਵਿੱਚ ਸਾਰਾ ਦੱਸਿਆ ਵੀ ਕਿਹੜੇ ਕਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰ ਸਕਦੇ ਹੋ। ਪੱਤੇਦਾਰ ਸਬਜ਼ੀਆਂ ਹੋ ਗਈਆਂ, ਫੁੱਲ ਗੋਭੀ ਹੋ ਗਈ, ਬਰੋਕਲੀ ਹੋ ਗਈ। ਤੇ ਸਭ ਤੋਂ ਕੰਮ ਦੀ ਜਿਹੜੀ ਚੀਜ਼ ਆ ਉਹ ਕਿਹੜੀਆਂ ਨੇ? ਬੈਰੀਜ਼ ਨੇ, ਬਲੈਕਬੇਰੀ ਹੋ ਗਈ, ਬਲੂਬੈਰੀ ਹੋ ਗਈ, ਕ੍ਰੇਨਬੈਰੀ ਹੋ ਗਈ। ਇਹ ਸਾਰੀਆਂ ਬੇਰੀਆਂ ਨੇ ਜਿਹੜੀਆਂ ਆਪਣੇ ਆਮ ਬੇਰੀ ਕਹਿ ਦਿੰਦੇ ਆ। ਇਹ ਛੇ ਸੱਤ ਤਰ੍ਹਾਂ ਦੀਆਂ ਬੇਰੀਆਂ, ਜਿਹੜੇ ਬੇਰ ਆਉਂਦੇ ਆ, ਬੇਰ ਹੁੰਦੇ ਆ। ਪਰ ਫਰੂਟ ਜਿਹੜੇ ਹੋਰ ਵੀ ਬਾਕੀ ਸਾਰੇ ਹੈਗੇ ਆ, ਕੇਲਾ ਹੋ ਗਿਆ, ਅਨਾਨਾਸ ਹੋ ਗਿਆ, ਸੰਤਰਾ ਹੋ ਗਿਆ, ਮਸੰਮੀ ਹੋ ਗਈ, ਅਨਾਰ ਹੋ ਗਿਆ, ਤੇ ਸਾਰੇ ਜਿਹੜੇ ਫਾਸਟ ਫੂਡ ਦੇ ਉਹ ਸਾਰੇ ਤੁਹਾਨੂੰ ਤਿਆਗਣੇ ਪੈਣਗੇ। ਤੇ ਰੈਡੀਮੇਡ ਚੀਜ਼ਾਂ ਜਿਹੜੀਆਂ ਅਸੀਂ ਲਿਆ ਕੇ ਖਾਂਦੇ ਆ, ਚਿਪਸ ਹੋ ਗਏ, ਕੁਰਕੁਰੇ, ਬਿਸਕੁਟ ਜਿੰਨੇ ਹੈਗੇ ਆ।
ਇਹਨਾਂ ਸਾਰੇ ਜਿਹੜੇ ਪ੍ਰੀਜ਼ਰਵੇਟਿਵ ਰਲਾਏ ਵੇ ਹੁੰਦੇ ਆ ਨਾ, ਉਹਨੂੰ ਸਾਂਭ ਸੰਭਾਲ ਰੱਖਣ ਵਾਸਤੇ ਵੀ ਖਰਾਬ ਨਾ ਹੋਣ, ਉਹ ਸਾਰੀਆਂ ਜ਼ਹਿਰਾਂ ਨੇ ਜਿਹੜੀਆਂ ਕੈਂਸਰ ਦਾ ਘਰ ਨੇ, ਇਹ ਸਾਰੀਆਂ ਤਿਆਗਣੀਆਂ ਪੈਣਗੀਆਂ। ਤੇ ਤੀਜੀ, ਡਾਈਟ ਤੋਂ ਬਾਅਦ ਸਭ ਤੋਂ ਜ਼ਰੂਰੀ ਚੀਜ਼ ਕੀ ਆ? ਸਪੋਰਟ ਚਾਹੀਦੀ ਆ ਪਰਿਵਾਰ ਦੀ, ਯਾਰਾਂ ਦੋਸਤਾਂ ਦੀ। ਤੇ ਨਵਜੋਤ ਸਿੱਧੂ ਜਿਵੇਂ ਗੱਲ ਕਰਦਾ ਵੀ ਉਹਦੀ ਘਰ ਵਾਲੀ ਨਾਲ ਹਰ ਵਾਰ ਜਦੋਂ ਗੱਲ ਕਰਦਾ, ਕਹਿੰਦਾ ਤੈਨੂੰ ਹੋਇਆ ਕੀ ਆ, ਗੱਲ ਹੀ ਕੁਛ ਨਹੀਂ। ਤੇ ਵਾਕਈ ਗੱਲ ਕੁਛ ਨਹੀਂ ਦੋਸਤੋ, ਕੈਂਸਰ ਦਾ ਹਊਆ ਵੱਡਾ, ਜਿਵੇਂ ਸੱਪ ਦੇ ਡੰਗ ਨਾਲ ਨਹੀਂ, ਸੱਪ ਦੇ ਕੀ ਆ ਦਹਿਲ ਨਾਲ ਬੰਦਾ ਮਰਦਾ, ਕੈਂਸਰ ਦੇ ਦਹਿਲ ਨਾਲ ਲੋਕ ਕੀ ਆ ਮਰ ਜਾਂਦੇ ਆ, ਲੜਨਾ ਛੱਡ ਜਾਂਦੇ ਆ। ਪਚਾਸੀ ਪਰਸੈਂਟ ਦਾ ਕੈਂਸਰ ਦੇ ਪੇਸ਼ੈਂਟ ਆਮ ਹੀ ਕਿਉਰ ਹੋਈ ਜਾਂਦੇ ਆ, ਠੀਕ ਹੋਈ ਜਾਂਦੇ ਆ। ਬੜੇ ਲੋਕ ਕੈਂਸਰ ਨਾਲ ਲੜ ਕੇ ਜਾਂ ਠੀਕ ਹੋਏ ਆ, ਪਰ ਉਹਨਾਂ ਦੀਆਂ ਸਟੋਰੀਆਂ ਲੋਕਾਂ ਦੇ ਵਿੱਚ ਸਾਂਝੀਆਂ ਨਹੀਂ ਹੋਈਆਂ। ਬੜੇ ਲੋਕਾਂ ਨੂੰ ਇੰਸਪੀਰੇਸ਼ਨ ਮਿਲਦੀ ਆ, ਹੌਸਲਾ ਮਿਲਦਾ। ਹੁਣ ਚੌਥੀ ਸਟੇਜ ਦੇ ਵਿੱਚੋਂ ਕਿੰਨੇ ਲੋਕ ਮੁੜ ਕੇ ਆਏ ਆ? ਯੁਵਰਾਜ ਸਿੰਘ ਵਰਗੇ ਆ, ਸੋਨਾਲੀ ਬੇਂਦਰੇ ਆ, ਮਨੀਸ਼ਾ ਕੋਇਰਾਲਾ, ਸੰਜੇ ਦੱਤ ਆ, ਕਿਰਨ ਖੇਰ ਆ, ਰਕੇਸ਼ ਰੋਸ਼ਨ ਆ, ਰਿਤਿਕ ਰੋਸ਼ਨ ਦਾ ਪਿਓ ਆ। ਇੰਨੇ ਮੱਕ ਜਿਹੜੇ ਕੀ ਸੈਲੀਬ੍ਰਿਟੀਜ਼ ਹੈਗੇ ਆ, ਉਹਨਾਂ ਲੋਕਾਂ ਨੇ ਸਾਰਿਆਂ ਨੇ ਕੈਂਸਰ ਦੇ ਨਾਲ ਲੜਾਈ ਲੜੀ ਆ। ਤੇ ਜਿਵੇਂ ਦੱਸਿਆ, ਕੈਂਸਰ ਸੈੱਲ ਹਰੇਕ 'ਚ ਹੈਗੇ ਆ, ਕੱਲ ਨੂੰ ਨਾ ਜਾਣੀਏ ਮੈਨੂੰ, ਤੁਹਾਨੂੰ, ਕਿਸੇ ਨੂੰ ਵੀ ਕੀ ਆ ਹੋ ਸਕਦਾ। ਤੇ ਇਸ ਬਿਮਾਰੀ ਵਾਸਤੇ ਸਭ ਤੋਂ ਕੀ ਆ ਵੱਡਾ ਇਲਾਜ ਦੀ ਅਵੇਅਰਨੈਸ ਆ, ਜਿੰਨੀ ਫੈਲਾ ਸਕਦੇ ਹੋ। ਇਸੇ ਕਰਕੇ ਇਸ ਪੋਸਟ ਨੂੰ ਸ਼ੇਅਰ ਕਰਨ ਦੀ ਗੱਲ ਕੀਤੀ ਆ। ਹਾਂ, ਦੁੱਧ ਜਿਹੜਾ ਬੰਦ ਕਰਨ ਦੀ ਗੱਲ ਆਖੀ ਆ, ਮੈਂ ਕਹਣਾ ਦੁੱਧ ਹਾਂ ਮਾੜਾ ਹੈ, ਡਾਈਟ ਹੈਗੀ ਆ ਕੈਂਸਰ ਪੇਸ਼ੈਂਟ ਵਾਸਤੇ, ਪਰ ਦਹੀਂ ਅੰਮ੍ਰਿਤ ਵਰਗੀ ਆ, ਦਹੀਂ ਬਹੁਤ ਕੰਮ ਦੀ ਚੀਜ਼ ਆ। ਦਹੀਂ ਬਣਾ ਕੇ ਕੀ ਆ ਕੈਂਸਰ ਦਾ ਪੇਸ਼ੈਂਟ ਇਹਦਾ ਸੇਵਨ ਕਰ ਸਕਦਾ, ਉਹ ਬੜੀ ਫਾਇਦੇਮੰਦ ਹੋਊਗੀ। ਹੁਣ ਗੱਲ ਕਰਦੇ ਹਾਂ ਦੋਸਤੋ ਕੈਂਸਰ ਦੇ ਇਲਾਜ ਦੀ। ਜੇ ਗੱਲ ਕਰੀਏ ਤਾਂ ਮੋਟਾ ਜਿਹਾ ਤਿੰਨ ਚੀਜ਼ਾਂ ਸਾਡੇ ਹੁੰਦੀਆਂ ਨੇ। ਸਰਜਰੀ ਨਾਲ ਕੈਂਸਰ ਰਿਮੂਵ ਕੀਤਾ ਜਾਂਦਾ, ਉਸ ਤੋਂ ਬਾਅਦ ਕੀਮੋਥੈਰੇਪੀ ਹੁੰਦੀ ਆ, ਫਿਰ ਰੇਡੀਏਸ਼ਨ ਹੋ ਜਾਂਦੀ ਆ। ਇਹਨਾਂ ਤਿੰਨਾਂ ਦੇ ਪ੍ਰੋਸੈਸ ਦੇ ਵਿੱਚੋਂ ਨਵਜੋਤ ਸਿੱਧੂ ਦੀ ਵਾਈਫ ਨੂੰ ਵੀ ਗੁਜ਼ਰਨਾ ਪਿਆ, ਪਰ ਨਾਲ ਉਹਦੇ ਕੀ ਇੱਕ ਹੋਰ ਥੈਰੇਪੀ ਵਰਤੀ ਗਈ, ਹਾਰਮੋਨਲ ਥੈਰੇਪੀ ਜਿਹੜੀ ਸੀਗੀ। ਹੁਣ ਇਹਨਾਂ ਤਿੰਨਾਂ ਚੀਜ਼ਾਂ ਤੋਂ ਇਲਾਵਾ ਦੋਸਤੋ ਜਿਹੜੀ ਕੀ ਇਹ ਥੈਰੇਪੀਆਂ ਵਰਤੀਆਂ ਜਾਂਦੀਆਂ ਨੇ, ਕਿਹੜੀਆਂ-ਕਿਹੜੀਆਂ ਨੇ? ਉਹ 'ਚ ਹਾਈਪਰਥਰਮੀਆ ਆ ਜਾਂਦੀ ਹੈ, ਜਿਹਦੇ 'ਚ ਸੇਕ ਦਿੱਤਾ ਜਾਂਦਾ, ਇੱਕ ਸੌ ਤੇਰਾਂ ਡਿਗਰੀ ਫਾਰਨਹੀਟ ਕੀ ਆ ਸੇਕ ਦੇ ਕੇ ਕੈਂਸਰ ਵਾਲੀ ਜਗ੍ਹਾ ਨੂੰ, ਜਿੱਥੇ ਕੈਂਸਰ ਹੁੰਦਾ, ਉਹਦੇ ਸੈੱਲਾਂ ਨੂੰ ਕੀ ਆ ਡੈੱਡ ਕੀਤਾ ਜਾਂਦਾ। ਤੇ ਚਾਰ ਤੋਂ ਪੰਜ ਹਫ਼ਤੇ ਕਹਿੰਦੇ ਇਲਾਜ ਚੱਲਦਾ, ਹਫ਼ਤੇ 'ਚ ਦੋ ਦਿਨ ਕੀ ਆ ਇਹਦੀ ਸਿਟਿੰਗ ਲੈਣੀ ਪੈਂਦੀ ਆ। ਇਹ ਛਾਤੀ ਦੇ ਕੈਂਸਰ ਵਾਸਤੇ, ਪਿੱਤੇ ਦੇ ਕੈਂਸਰ ਵਾਸਤੇ, ਸਿਰ ਦੇ, ਗਰਦਨ ਦੇ, ਕਿਸੇ ਵੀ ਤਰ੍ਹਾਂ ਦਾ ਇਹਨਾਂ ਦਾ ਇਸ ਜਗ੍ਹਾ ਤੇ ਕੈਂਸਰ ਹੈਗਾ, ਉਹਦੇ ਵਾਸਤੇ ਕੀ ਆ ਇਹ ਟੈਕਨੀਕ ਵਰਤੀ ਜਾਂਦੀ ਹੈ। ਫਿਰ ਇਮਿਊਨੋਥੈਰੇਪੀ ਆ ਜਾਂਦੀ ਆ, ਜਿਹਦੇ ਵਿੱਚ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕੀਤਾ ਜਾਂਦਾ। ਇਮਿਊਨੋਥੈਰੇਪੀ ਜਿਹੜੀ ਹੈਗੀ ਆ, ਇਹ ਗਲ ਦੇ, ਨੱਕ ਦੇ, ਮੂੰਹ ਦੇ, ਲੰਗਸ ਦੇ, ਗਾਲ ਬਲੈਡਰ ਜਿਹੜਾ ਅਸੀਂ ਪਿੱਤਾ ਕਹਿ ਦਿੰਨੇ ਆ, ਕਿਡਨੀ ਦੇ, ਬ੍ਰੇਨ ਦੇ, ਇਹ ਸਾਰਿਆਂ ਦੇ ਵਿੱਚ ਕੀ ਆ ਇਹ ਸਹਾਇਤਾ ਕਰਦੀ ਆ ਜੀ ਇਹਨਾਂ ਜਗ੍ਹਾ ਤੇ ਕੈਂਸਰ ਹੁੰਦਾ। ਤੇ ਲਗਭਗ ਇਹ ਦੋ ਸਾਲ ਲਗਾਤਾਰ ਇਲਾਜ ਲੰਬਾ ਚੱਲਦਾ। ਤੇ ਜਿਹੜੀ ਹਾਰਮੋਨ ਥੈਰੇਪੀ ਕੇ ਨਵਜੋਤ ਸਿੱਧੂ ਦੀ ਵਾਈਫ ਦੇ ਕੇਸ ਦੇ ਵਿੱਚ ਵੀ ਕੀ ਆ ਜਦੋਂ ਵਿਗੜ ਗਿਆ ਸੀ ਉਦੋਂ ਵਰਤੀ ਗਈ ਆ। ਉਹ ਮੇਨਲੀ ਜਿਹੜੇ ਰੀਪਰੋਡਕਟਿਵ ਕੈਂਸਰ ਹੁੰਦੇ ਆ ਨਾ, ਰੀਪਰੋਡਕਟਿਵ ਕੈਂਸਰ ਕਿਹੜਾ? ਜਿਹੜੇ ਬੱਚਾ ਪੈਦਾ ਕਰਨ ਵਾਲੇ ਸਾਡੇ ਅੰਗ ਹੈਗੇ ਆ, ਠੀਕ ਹੈ, ਉਹਦੇ 'ਚ ਵਰਤੇ ਜਾਂਦੇ ਆ। ਲੇਡੀ ਦੀਆਂ ਛਾਤੀ ਹੋ ਗਈ, ਬੱਚੇਦਾਨੀ ਹੋ ਗਈ ਤੇ ਬੰਦੇ ਦੇ ਪ੍ਰੋਸਟੇਟ ਦਾ ਮੱਕ ਜਿਹੜਾ ਹੈਗਾ ਕੈਂਸਰ ਕਹਿ ਦਿੰਦੇ ਆ, ਉਹ ਸਾਰਿਆਂ ਦੇ ਵਿੱਚ ਕੀ ਆ ਇਹ ਤਕਨੀਕ ਵਰਤੀ ਜਾਂਦੀ ਹੈ। ਕੀਤਾ ਕੀ ਜਾਂਦਾ? ਹਾਰਮੋਨ ਬਣਨੇ ਬੰਦ ਕਰ ਦਿੱਤੇ ਜਾਂਦੇ ਆ। ਪਹਿਲਾਂ ਤਾਂ ਇੱਕ ਇੰਜੈਕਸ਼ਨ ਲਾਇਆ ਜਾਂਦਾ, ਬਾਈ ਜਗਪਾਲ ਦੇ ਵੀ ਇੰਜੈਕਸ਼ਨ ਲਾਇਆ ਗਿਆ ਸੀ। ਨਾਲ ਕੀ ਹੈ ਟੈਸਟਿਸ ਰਿਮੂਵ ਕਰਨ ਤੋਂ ਬਿਨਾ ਹਾਰਮੋਨਸ ਕੀ ਆ ਬੰਦ ਹੋ ਜਾਂਦੇ ਆ, ਹਾਰਮੋਨ ਬਣਨੇ ਜਿਹੜੇ ਹੁੰਦੇ ਆ, ਜਿਹਦੇ ਨਾਲ ਉਹ ਕੈਂਸਰ ਫੈਲਣਾ ਰੁਕ ਜਾਂਦਾ।
ਤੇ ਇੱਕ ਬੜੀ ਇੰਪੋਰਟੈਂਟ ਹੈਗਾ ਸਟੈਮ ਸੈੱਲ ਜਿਹੜੀ ਥੈਰੇਪੀ ਹੈਗੀ ਆ, ਉਹ ਅੱਜ ਕੱਲ੍ਹ ਦਾ ਸਟੈਮ ਸੈੱਲ ਕੀ ਆ, ਲੋਕ ਸਾਂਭਣ ਵੀ ਲੱਗ ਗਏ। ਜਿਵੇਂ ਬੱਚਾ ਜੰਮਦਾ ਨਾ, ਉਹਦਾ ਨਾੜੂਆ ਜਿਹੜਾ ਹੁੰਦਾ, ਨਾੜੂਆ ਕੱਟ ਕੇ ਪ੍ਰੀਜ਼ਰਵ ਕਰ ਲਿਆ ਜਾਂਦਾ, ਸੰਭਾਲ ਕੇ ਰੱਖ ਲਿਆ ਜਾਂਦਾ। ਲੈਬਸ ਬਣੀਆਂ ਨੇ, ਸੱਤਰ ਸੱਤਰ ਹਜ਼ਾਰ ਰੁਪਈਆ ਉਹ 'ਚ ਕੀ ਆ ਲੋਕ ਪੇ ਕਰ ਰਹੇ ਆ, ਚੰਗੇ ਘਰ ਕੀ ਆ ਕਰਾ ਸਕਦੇ ਆ। ਮੈਂ ਕਹਿੰਦਾ ਕਈ ਵਾਰੀ ਲੋਕਾਂ ਦੀ ਬੈਕ ਮਰ ਜਾਂਦੀ ਆ, ਢੂਈ ਖਤਮ ਹੋ ਜਾਂਦੀ ਆ, ਮੁੜ ਕੇ ਦੁਬਾਰੇ ਬਹਾਲ ਨਹੀਂ ਹੁੰਦੇ, ਪਰ ਜੇ ਉਹਦਾ ਨਾੜੂਆ ਪ੍ਰੀਜ਼ਰਵ ਕਰਕੇ ਰੱਖਿਆਗਾ ਤਾਂ ਅੱਜ ਕੱਲ੍ਹ ਜਿਵੇਂ ਲੋਕ ਰੱਖਣ ਲੱਗ ਗਏ, ਤਾਂ ਉਹ ਬੰਦੇ ਦੇ ਦੁਬਾਰਾ ਕੀ ਆ ਰੀੜ੍ਹ ਦੀ ਹੱਡੀ ਵੀ ਕੀ ਆ ਤਿਆਰ ਕੀਤੀ ਜਾ ਸਕਦੀ ਆ। ਇਹ ਇਕੱਲਾ ਕੈਂਸਰ ਨਹੀਂ, ਹੋਰ ਬਹੁਤ ਕੰਮਾਂ ਦੇ ਵਿੱਚ ਕੀ ਆ ਸਹਾਈ ਹੁੰਦੀ ਆ। ਮੇਨ ਜਿਹੜੀਆਂ ਹੈਗੀਆਂ ਸਾਡੇ ਵਰਤੀਆਂ ਜਾਂਦੀਆਂ ਨੇ, ਜਿਹੜੀਆਂ ਸਭ ਤੋਂ ਵੱਧ ਕਾਰਗਰ ਸਾਬਤ ਹੁੰਦੀਆਂ ਨੇ, ਉਹ ਪਹਿਲੀ ਗੱਲ ਤਾਂ ਕੀ ਹੈ, ਜੇ ਇਨੀਸ਼ੀਅਲ ਸਟੇਜ ਤੇ ਤਾਂ ਕੀ ਆ ਜਦੋਂ ਫੈਲਿਆ ਨਹੀਂ ਹੁੰਦਾ, ਉਹਦਾ ਸਿੰਪਲ ਆਪਰੇਸ਼ਨ ਹੁੰਦਾ, ਕੱਟ ਕੇ ਰਿਮੂਵ ਕਰਕੇ ਬਾਹਰ ਮਾਰਦੇ ਆ ਕਿਸੇ ਵੀ ਅੰਗ ਤੇ ਜਦੋਂ ਇਹਨਾਂ 'ਚ ਹੁੰਦਾ। ਦੂਜਾ ਜਦੋਂ ਥੋੜਾ ਮੋਟਾ ਕੀ ਹੈ ਫੈਲਿਆ ਹੋਇਆ ਹੁੰਦਾ ਤਾਂ ਉਦੋਂ ਫਿਰ ਕੀ ਹੈ ਕੀਮੋਥੈਰੇਪੀ ਤੇ ਰੇਡੀਏਸ਼ਨ, ਇਹ ਦੋਨੇ ਚੀਜ਼ਾਂ ਪੈਰਲਲ ਵੀ ਚੱਲਦੀਆਂ ਨੇ, ਰੇਡੀਏਸ਼ਨ ਵੀ ਚੱਲਦੀ ਆ। ਕੀਮੋਥੈਰੇਪੀ ਜਿਵੇਂ ਹੁੰਦੀ ਆ ਉਹ ਤਿੰਨ ਤਰੀਕਿਆਂ ਨਾਲ ਹੁੰਦੀ ਆ। ਸਕਿਨ ਦੇ ਕੈਂਸਰ ਤਾਂ ਮਸਾਜ ਵਾਸਤੇ ਟਿਊਬ ਵੀ ਦਿੱਤੀ ਜਾਂਦੀ ਆ, ਉਹਦੇ ਨਾਲ ਵੀ ਕੀਮੋਥੈਰੇਪੀ ਹੁੰਦੀ ਆ, ਜਾਂ ਇਹਦੀਆਂ ਗੋਲੀਆਂ ਵੀ ਆਉਂਦੀਆਂ, ਪਿਲਸ ਦੇ ਕੇ ਵੀ ਕੀਮੋਥੈਰੇਪੀ ਕੀਤੀ ਜਾਂਦੀ ਆ। ਤੇ ਜ਼ਿਆਦਾ ਐਡਵਾਂਸ ਸਟੇਜ ਤੇ ਜਾ ਕੇ ਜਦੋਂ ਜ਼ਿਆਦਾ ਵਿਗੜ ਜਾਂਦੀ ਆ ਹਾਲਤ ਤਾਂ ਉਦੋਂ ਕਈ ਵਾਰ ਫਿਰ ਕੀ ਆ ਇੰਜੈਕਸ਼ਨ ਇੰਜੈਕਟ ਕੀਤਾ ਜਾਂਦਾ। ਤੇ ਇਹਨਾਂ ਕੈਂਸਰਾਂ ਨੂੰ ਡਿਟੈਕਟ ਕਰਨ ਵਾਸਤੇ ਜਿਹੜਾ ਤੁਹਾਡੇ ਨਾਲ ਚਾਰਟ ਦੱਸਿਆ ਹੋਇਆ, ਇਹ 'ਚ ਟੈਸਟ ਦੱਸੇ ਹੋਏ ਆ ਕਿ ਕਿਹੜੇ ਟੈਸਟਾਂ ਦੇ ਨਾਲ ਅਸੀਂ ਇਹਨਾਂ ਦਾ ਪਤਾ ਕਰ ਸਕਦੇ ਹਾਂ। ਜਿਵੇਂ ਲੰਗਸ ਕੈਂਸਰ ਆ ਗਿਆ, ਜਿਹੜੇ ਨਾਲ ਯੁਵਰਾਜ ਸਿੰਘ ਪੀੜਤ ਸੀ, ਸਭ ਤੋਂ ਖਤਰਨਾਕ, ਛੇਤੀ ਕੀ ਆ ਜ਼ਿਆਦਾ ਛੇਤੀ ਕੀ ਆ ਸਡਨ ਡੈਥ ਵੀ ਹੋ ਜਾਂਦੀ ਹੈ ਬੰਦੇ ਦੀ, ਸਭ ਤੋਂ ਕੀ ਆ ਖਤਰਨਾਕ ਕੈਂਸਰ ਮੰਨਿਆ ਜਾਂਦਾ। ਤੇ ਇਹਨੂੰ ਡਿਟੈਕਟ ਕਰਨ ਵਾਲੇ ਟੈਸਟ ਕਿਹੜਾ ਹੁੰਦਾ, C A ਇੱਕ ਦੋ ਪੰਜ ਆ ਜਾਂਦਾ ਤੇ ਦੂਸਰਾ C E A R test ਹੁੰਦਾ ਇਹਦਾ। ਤੇ ਫਿਰ ਬ੍ਰੈਸਟ ਕੈਂਸਰ ਜਿਹੜਾ ਹੁੰਦਾ, ਇਹਨੂੰ ਵੀ ਕੀ ਹੈ ਚੈੱਕ ਕਰਨ ਵਾਸਤੇ ਟੈਸਟ ਕਿਹੜਾ ਹੁੰਦਾ, C A ਇੱਕ ਦੋ ਪੰਜ, C A ਇੱਕ ਸੌ ਪੱਚੀ ਵੀ ਕਹਿ ਦਿੰਦੇ ਆ, C E A test ਹੁੰਦਾ, ਇੱਕ H E R to test ਹੁੰਦਾ। ਇਹ ਤਿੰਨ ਤਰ੍ਹਾਂ ਦੇ ਟੈਸਟ ਹੁੰਦੇ ਆ ਇਹਦੇ। ਤੇ ਲਿਵਰ ਦੇ ਵਾਸਤੇ A F P test ਹੁੰਦਾ ਜੇ ਲਿਵਰ ਦਾ ਕੈਂਸਰ ਹੋ ਜੇ। ਤੇ ਪੇਟ ਦਾ ਜਿਹੜਾ ਕੈਂਸਰ ਹੁੰਦਾ, ਸਟਮਕ ਕੈਂਸਰ, ਉਹਦੇ ਵਾਸਤੇ ਜਿਹੜਾ ਟੈਸਟ ਹੁੰਦਾ ਉਹ C E A ਹੁੰਦਾ। ਪੈਂਕਰੀਆਸ ਵਾਸਤੇ ਵੀ C A ਇੱਕ ਸੌ ਪੱਚੀ ਜਿਹੜਾ ਕਹਿ ਦਿੰਦੇ ਆ ਤੇ C E A test ਹੁੰਦਾ। ਤੇ ਜਿਹੜਾ ਪ੍ਰੋਸਟੇਟ ਕੈਂਸਰ ਹੁੰਦਾ ਬੰਦਿਆਂ ਦੇ ਵਿੱਚ ਪਾਇਆ ਜਾਂਦਾ ਜਿਹੜਾ ਜ਼ਿਆਦਾਤਰ, ਇਹਦੇ ਵਾਸਤੇ P S A test ਹੁੰਦਾ। ਹੁਣ ਸਾਡੇ ਪੱਤਰਕਾਰ ਕੀ ਕਰਦੇ ਆ, ਜਿਹੜਾ ਵੀ ਕੋਈ ਬਕਵਾਸ ਕਰਦਾ, ਧਰਮ ਦੇ ਉੱਤੇ ਕਰਦਾ ਜਾਂ ਕਿਸੇ ਦੇ ਖਿਲਾਫ ਬੋਲਦਾ, ਉਹਦੇ ਮੂਹਰੇ ਜਾ ਕੇ ਕੈਮਰੇ ਕਰ ਦਿੰਦੇ ਆ। ਉਹ ਮੈਂ ਕਹਿੰਦਾ ਉਹਨਾਂ ਲੋਕਾਂ ਦੀਆਂ ਸਟੋਰੀਜ਼ ਕੀ ਆ ਕਵਰ ਕਰੋ ਜਿਹੜੇ ਲੋਕ ਕੈਂਸਰ ਚੋਂ ਬਾਹਰ ਆਏ ਆ, ਤਾਂ ਕਿ ਲੋਕਾਂ ਦਾ ਹੌਸਲਾ ਵਧੇ ਯਾਰ। ਤੇ ਤੁਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੋਈ ਇਹੋ ਜਿਹੀ ਸਟੋਰੀ ਪਾਉਂਦਾ, ਕੋਈ ਇਹੋ ਜਿਹੀ ਗੱਲ ਕਰਦਾ, ਉਸ ਨੂੰ ਵੱਧ ਤੋਂ ਵੱਧ ਕੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡੇ ਨਾਲ ਕਈ ਸਟੋਰੀਜ਼ ਇਹੋ ਜਿਹੀਆਂ ਸਾਂਝੀਆਂ ਕਰਾਂਗੇ ਜਿਹੜੇ ਬੰਦੇ ਕੈਂਸਰ ਦੇ ਵਿੱਚੋਂ ਬਚ ਕੇ ਬਾਹਰ ਆਏ ਆ। ਤੇ ਪੰਜਾਬ ਦੇ ਵਿੱਚ ਕੈਂਸਰ ਵਾਸਤੇ ਜਿਵੇਂ ਬਠਿੰਡੇ ਦੇ ਵਿੱਚ ਕੀ ਆ ਸਾਡੇ ਸਰਕਾਰੀ ਜਿਹੜਾ ਵਾ ਕਿ ਕੈਂਸਰ ਕੇਅਰ ਹੈਗਾ, ਉਥੇ ਡਾਕਟਰ ਸੰਧੂ ਆ ਜਿਹੜੇ ਬੈਸਟ ਡਾਕਟਰ ਆ। ਉਸ ਤੋਂ ਬਿਨਾਂ ਪੰਜਾਬ ਦੇ ਵਿੱਚ ਲੱਗੇ ਸੰਗਰੂਰ ਜ਼ਿਲ੍ਹੇ 'ਚ ਕੀ ਆ ਟਾਟਾ ਮੈਮੋਰੀਅਲ ਕੈਂਸਰ ਜਿਹੜਾ ਇੰਸਟੀਚਿਊਟ ਹੈਗਾ, ਉਹਨਾਂ ਦਾ ਜਿਹੜਾ ਸਭ ਤੋਂ ਸਿਰਾ ਹਸਪਤਾਲ ਆ। ਤੇ ਜਿਹੜਾ ਦੋ ਰੁਪਏ ਲਾ ਸਕਦਾ ਭਾਈ, ਉਹਦੇ ਵਾਸਤੇ ਸਭ ਤੋਂ ਬੈਸਟ ਸਾਡੇ ਨੇੜੇ ਜੇ ਕੀ ਮੰਨੀਏ ਤਾਂ ਉਹ ਰਾਜੀਵ ਗਾਂਧੀ ਕੈਂਸਰ ਇੰਸਟੀਚਿਊਟ ਕੀ ਆ ਦਿੱਲੀ ਆ। ਤੇ ਉੱਥੋਂ ਲਗਭਗ ਬਹੁਤ ਦਰਜਨਾਂ ਜਿਹੜੇ ਪੇਸ਼ੈਂਟ ਨੇ ਜਿਹੜੇ ਕੀ ਆ ਸਾਡੇ ਨਾਲ ਜੁੜੇ ਹੋਏ ਆ, ਸਾਡੇ ਭਰਾ ਨੇ, ਬੜੇ ਲੋਕ ਉੱਥੇ ਭੇਜੇ ਵੀ ਆ ਤੇ ਉੱਥੋਂ ਕੀ ਆ ਪੂਰੀ ਤਰ੍ਹਾਂ ਕਿਉਰ ਹੋ ਕੇ ਆਏ ਆ। ਤੇ ਕੈਂਸਰ ਕੋਈ ਖਤਰਨਾਕ ਬਿਮਾਰੀ ਨਹੀਂ ਹੈ, ਪਰ ਇਹਨਾਂ ਨਾਲ ਲੜਨ ਵਾਸਤੇ ਸਾਨੂੰ ਆਪਦੀਆਂ ਖਾਣ ਦੀਆਂ ਆਦਤਾਂ ਚੇਂਜ ਕਰਨੀਆਂ ਪੈਣਗੀਆਂ, ਆਪਦਾ ਪਾਣੀ ਬਦਲਣਾ ਪਊ ਤੇ ਸਭ ਤੋਂ ਵੱਡੀ ਗੱਲ ਆਪਦਿਆਂ ਦਾ ਹੌਸਲਾ ਬਣ ਕੇ ਉਹਨਾਂ ਦੇ ਨਾਲ ਨਵਜੋਤ ਸਿੱਧੂ ਵਾਂਗੂ ਖੜਨਾ ਪਊ। ਤੇ ਇਸ ਮੁੱਦੇ ਤੇ ਮੈਂ ਨਵਜੋਤ ਸਿੱਧੂ ਦੇ ਨਾਲ ਖੜੇ ਵੀ ਆ ਤੇ ਤੁਹਾਨੂੰ ਵੀ ਬੇਨਤੀ ਕਰਦਾ, ਇਸ ਮੁੱਦੇ ਤੇ ਨਵਜੋਤ ਸਿੱਧੂ ਦਾ ਸਾਥ ਦਿਓ।